ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਨਮੋਲ ਗਿੱਲ ਤੇ ਅੱਜ ਆਪਾਂ ਗੱਲ ਕਰਾਂਗੇ ਕਿ E V M ਦੀ ਗੱਲ ਕਰਾਂਗੇ ਕਿ E V M ਜਿਹੜੀ ਹੈਕ ਹੋ ਸਕਦੀ ਆ, ਕਿਉਂਕਿ ਜਿਹੜਾ ਆਪਣਾ ਇੰਡੀਆ ਵਿੱਚ ਯਾਨੀ ਕਿ ਰਿਵਾਜ ਹੀ ਬਣਿਆ ਹੋਇਆ ਬੜੇ ਚਿਰ ਦਾ ਕਿ ਜਿਹੜੀ ਪਾਰਟੀ ਹਾਰ ਜਾਂਦੀ ਉਹ ਰੌਲਾ ਪਾ ਲੈਂਦੀ ਆ ਕਿ ਇਹ ਜੀ ਮਸ਼ੀਨਾਂ 'ਚ ਗੜਬੜੀ ਹੋ ਗਈ ਆ। ਅੱਜ ਤੱਕ ਕਿਸੇ ਵੀ ਪਾਰਟੀ ਨੇ ਜਿੱਤ ਕੇ ਨਹੀਂ ਕਿਹਾ, ਕਦੇ ਵੀ ਜਿੱਤ ਕੇ ਨਹੀਂ ਕਿਹਾ ਕਿ E V M ਖਰਾਬ ਆ। ਜਿੱਤ ਕੇ E V M ਸਹੀ ਹੋ ਜਾਂਦੀ ਹਰੇਕ ਪਾਰਟੀ ਦੀ। ਦੋਸਤੋ, ਮਸ਼ੀਨਾਂ 'ਚ ਗੜਬੜੀ ਦਾ ਰੌਲਾ ਯਾਨੀ ਕਿ ਜ਼ਿਆਦਾਤਰ ਬੰਦੇ ਵੀ ਉਹ ਪਾਉਂਦੇ ਵੀ ਉਹ ਆ ਜਿਨ੍ਹਾਂ ਨੇ ਕਦੇ ਬੂਥ ਤੇ ਜਾ ਕੇ ਪ੍ਰੋਸੈਸ ਆਪ ਕਦੇ ਵੇਖਿਆ ਨਹੀਂਗਾ ਕਿ ਕਿੱਦਾਂ ਮਸ਼ੀਨਾਂ ਆਉਂਦੀਆਂ ਵਾ, ਕਿੱਦਾਂ ਜਾਂਦੀਆਂ ਵਾ, ਕਿੱਦਾਂ ਲਾਈਵ ਰਿਕਾਰਡਿੰਗ ਹੁੰਦੀ ਆ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਪਹਿਲੇ ਟਾਈਮ ਵਿੱਚ ਜਿਹੜੀਆਂ ਵੋਟਾਂ ਆ ਉਹ ਬੈਲਟ ਪੇਪਰ ਤੇ ਹੁੰਦੀਆਂ ਹੁੰਦੀਆਂ ਸੀ ਤੇ ਹੁਣ ਜਿਹੜੀ ਇੰਡੀਆ ਦੀ ਆਬਾਦੀ ਉਹ ਛਿਆਨਵੇਂ ਕਰੋੜ ਹੋ ਗਈ ਆ। ਤੇ ਬੈਲਟ ਪੇਪਰ ਤੇ ਇਲੈਕਸ਼ਨ ਕਰਾਉਣ ਲਈ ਮੈਨੂੰ ਲੱਗਦਾ ਵੀ ਕਰੋੜਾਂ ਦੀ ਗਿਣਤੀ 'ਚ ਰੁੱਖ ਵੱਢਣੇ ਪੈਣੇ ਆ ਪਹਿਲਾਂ ਤੇ ਹਜ਼ਾਰਾਂ ਬੰਦੇ ਚਾਹੀਦੇ ਆ ਵੋਟਾਂ ਗਿਣਨ ਲਈ, ਕਿਉਂਕਿ ਵੋਟਾਂ ਗਿਣਨ ਲਈ ਵੀ ਕਈ ਦਿਨ ਲੱਗ ਜਾਣੇ ਆ ਛਿਆਨਵੇਂ ਕਰੋੜ ਵੋਟਾਂ ਗਿਣਨ ਲਈ। ਤੇ ਬੈਲਟ ਪੇਪਰ ਵਿੱਚ ਵੀ ਕਈ ਖਾਮੀਆਂ ਸੀਗੀਆਂ, ਜਿੱਦਾਂ ਕਿ ਕਈ ਲੋਕ ਮੋਹਰ ਸਹੀ ਨਹੀਂ ਲੱਗਦੀ ਹੁੰਦੀ, ਗਲਤ ਲਾ ਜਾਂਦੇ ਹੁੰਦੇ, ਵੋਟ ਰੱਦ ਹੋ ਜਾਂਦੀ ਹੁੰਦੀ ਸੀ। ਕਈ ਇਹੋ ਜਿਹੇ ਰਿਜ਼ਲਟ ਆਉਂਦੇ ਸੀ ਕਿ ਵੋਟਾਂ ਜ਼ਿਆਦੀਆਂ ਰੱਦ ਹੁੰਦੀਆਂ ਸੀ ਤੇ ਬੰਦਾ ਜਿੱਤਿਆ ਥੋੜ੍ਹੇ ਫਰਕ ਨਾਲ ਹੁੰਦਾ ਸੀਗਾ। ਤੇ ਇਹਨੇ ਯਾਨੀ ਕਿ ਸ਼ਾਰਟਕਮਿੰਗ ਨੂੰ ਦੂਰ ਕਰਨ ਲਈ ਆਪਣੇ ਦੇਸ਼ 'ਚ E V M machine ਆਈ ਸੀਗੀ। ਤੇ ਵੈਸੇ ਵੀ ਯਾਨੀ ਕਿ ਸਮੇਂ ਦੀ ਲੋੜ ਸੀ ਕਿ ਆਪਾਂ ਨੂੰ ਵੀ ਮਾਡਰਨ ਟੈਕਨੋਲੋਜੀ ਵੱਲ ਜਾਣਾ ਚਾਹੀਦਾ ਸੀਗਾ। ਕਈ ਲੋਕ ਇਹ ਕਹਿੰਦੇ ਵੀ ਪੂਰੀ ਦੁਨੀਆ 'ਚ ਮਸ਼ੀਨ ਵਰਤਦਾ ਕੋਈ ਨਹੀਂਗਾ, ਇਕੱਲਾ ਇੰਡੀਆ ਹੀ ਵਰਤਦਾ ਆ, ਪਰ ਦੁਨੀਆ ਦੇ ਵਿੱਚ ਕਰੀਬ ਸੱਤਰ ਦੇ ਕਰੀਬ ਮੁਲਕ ਇਹੋ ਜਿਹੇ ਆ ਜਿੱਥੇ ਹਜੇ ਵੀ E V M ਮਸ਼ੀਨਾਂ ਰਾਹੀਂ VOTING ਪੈਂਦੀ ਆ। ਸੋ ਦੋਸਤੋ, ਜਦੋਂ ਉੱਨੀ ਸੌ ਨੜਿਨਵੇਂ ਵਿੱਚ ਜਿਹੜੀਆਂ E V M ਮਸ਼ੀਨਾਂ ਲਿਆਂਦੀਆਂ ਸੀ ਤੇ ਉਸ ਤੋਂ ਬਾਅਦ ਵੀ ਕਈ ਲੋਕਾਂ ਨੇ ਯਾਨੀ ਕਿ ਇਹ ਇਤਰਾਜ਼ ਕੀਤਾ ਸੀ ਵਿੱਚ ਕਦੀ ਸ਼ਾਰਟਕਮਿੰਗਸ ਹੈਗੀਆਂ ਮਸ਼ੀਨ ਵਿੱਚ। ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਵਿੱਚ ਵੀਵੀਪੈਟ ਮਸ਼ੀਨਾਂ ਇਹਦੇ ਨਾਲ ਐਡ ਕੀਤੀਆਂ ਗਈਆਂ ਸੀ, ਵੀਵੀਪੈਟ ਸਿਸਟਮ, ਜਦੋਂ ਨਰਿੰਦਰ ਮੋਦੀ ਸਾਹਿਬ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਆ। ਜਿਹੜੀ ਵੀਵੀਪੈਟ ਮਸ਼ੀਨ ਹੁੰਦੀ ਆ, ਜਦੋਂ ਆਪਾਂ ਕਿਸੇ ਨੂੰ ਵੋਟ ਪਾਉਂਦੇ ਆ ਤਾਂ ਆਪਾਂ ਨੂੰ ਸਾਈਡ ਤੇ ਇੱਕ ਪਰਚੀ ਸ਼ੋਅ ਹੁੰਦੀ ਆ ਵੀ ਇਸ ਪਾਰਟੀ ਨੂੰ ਵੋਟ ਪਾਈ ਆ, ਨਿਸ਼ਾਨ ਵੀ ਸ਼ੋਅ ਹੁੰਦਾ ਵਾ। ਤੇ ਉਹ ਜਿਹੜੀ ਪਰਚੀ ਆ ਉਹ ਆਪਾਂ ਨੂੰ ਮਿਲਦੀ ਨੀ ਗੀ, ਉਹ ਮਸ਼ੀਨ ਵਿੱਚ ਹੀ ਡਿੱਗ ਪੈਂਦੀ ਆ। ਸੋ ਉਹ ਜਿਹੜੀ ਪਰਚੀ ਆ ਉਹ ਇਸ ਲਈ ਹੁੰਦੀ ਆ ਕਿ ਕੱਲ੍ਹ ਨੂੰ ਕੋਈ ਬੰਦਾ ਇਤਰਾਜ਼ ਕਰੇ ਕਿ ਮਸ਼ੀਨ ਵਿੱਚ ਗੜਬੜੀ ਹੋਈ ਆ, ਤੇ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹ ਪਰਚੀਆਂ ਦੀ ਗਿਣਤੀ ਕਰਾ ਲੈਂਦਾ ਵਾ ਉਸ ਬੂਥ ਵਿੱਚ ਕਿ ਇਹ ਬਰਾਬਰ ਆ ਕਿ ਨਹੀਂ, ਜੋ ਜ਼ਿਆਦਾਤਰ ਯਾਨੀ ਕਿ ਇਹ ਬਰਾਬਰ ਹੀ ਹੁੰਦੀਆਂ ਵਾ। ਸੋ ਦੋਸਤੋ, ਜਿਹੜੀ E V M machine ਦਾ ਕੰਟਰੋਲ ਯੂਨਿਟ ਹੁੰਦਾ ਵਾ ਉਹਦਾ ਯਾਨੀ ਕਿ ਸਾਰਾ ਪ੍ਰਬੰਧ ਆਫੀਸਰ ਕੋਲ ਹੁੰਦਾ ਵਾ ਤੇ ਆਫੀਸਰ ਜਿਹੜਾ ਵਾ ਉਹ ਕੁਝ ਜਿੰਨਾ ਵੀ ਪ੍ਰੋਗਰਾਮਿੰਗ ਡਾਟਾ ਹੁੰਦਾ ਵਾ ਉਹਦਾ ਕੰਟਰੋਲ ਆਫੀਸਰ ਕੋਲ ਹੁੰਦਾ ਉਸ ਟਾਈਮ ਤੇ, ਤੇ ਉਹ ਬਟਨ ਨੱਪਦਾ ਮਸ਼ੀਨ ਦਾ, ਤਾਂ ਹੀ ਵੋਟ ਆਪਾਂ ਪਾ ਸਕਦੇ ਮਸ਼ੀਨ 'ਚ। ਦੋਸਤੋ, ਜਿਹੜੀ E V M machine ਆ ਇਹਨੂੰ ਸਟੈਂਡ ਅਲੋਨ ਇੰਡੀਪੈਂਡੈਂਟ ਮਸ਼ੀਨ ਕਹਿੰਦੇ ਆ, ਕਿਉਂਕਿ E V M machine ਨੂੰ ਕਿਸੇ ਵੀ ਤਰ੍ਹਾਂ ਨਾ ਵਾਈਫਾਈ ਨਾਲ ਕਨੈਕਟ ਕੀਤਾ ਜਾ ਸਕਦਾ, ਨਾ ਇੰਟਰਨੈਟ ਨਾਲ ਤੇ ਨਾ ਬਲੂਟੁੱਥ ਕਨੈਕਟ ਜਾਂ ਕਿਸੇ ਵੀ ਬਾਹਰੀ ਕਨੈਕਟ ਕਿਸੇ ਵੀ ਤਰ੍ਹਾਂ। ਇਹ ਮਸ਼ੀਨ ਨੂੰ ਇਸੇ ਤਰ੍ਹਾਂ ਡਿਜ਼ਾਈਨ ਕੀਤਾ ਆ ਕਿ ਇਹਨੂੰ ਬਾਹਰੀ ਕਿਸੇ ਵੀ ਕੰਟਰੋਲ ਵਾਈਫਾਈ ਬਲੂਟੁੱਥ ਨਾਲ ਕਨੈਕਟ ਨਹੀਂ ਕੀਤਾ ਜਾ ਸਕਦਾ।
ਸੋ ਜਿਹੜੀ E V M machine ਆ, ਇਹਨੂੰ ਭਾਰਤ ਇਲੈਕਟ੍ਰੋਨਿਕ ਲਿਮਟਿਡ ਨੇ ਬਣਾਇਆ ਵਾ ਤੇ ਇਹ ਪੂਰੀ ਤਰ੍ਹਾਂ ਯਾਨੀ ਕਿ ਇੰਡੀਅਨ ਮੇਡ ਮਸ਼ੀਨ ਆ। ਸੋ ਦੋਸਤੋ, ਜਿਹੜੀ E V M machine ਆ, ਇਹਦੇ ਵਿੱਚ ਸੈਲਫ ਡਾਇਗਨੋਸਿਸ ਤੇ ਟੈਂਪਰ ਸਿਸਟਮ ਲੱਗਾ ਹੋਇਆ ਵਾ ਕਿ ਕੋਈ ਵੀ ਬੰਦਾ ਇਹਨੂੰ ਡਿਟੈਕਟ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਮਸ਼ੀਨ ਦੀ ਉਸੇ ਵੇਲੇ ਉਹ ਪਕੜ ਚ ਆ ਜਾਣਾ। ਸੋ ਦੋਸਤੋ, ਇਹ ਜਿਹੜਾ ਇਲੈਕਸ਼ਨ ਦਾ ਸਿਸਟਮ ਆ, ਇਹ ਚੱਲਦਾ ਕਿੱਦਾਂ, ਮਸ਼ੀਨਾਂ ਆਉਂਦੀਆਂ ਕਿੱਦਾਂ, ਜਾਂਦੀਆਂ ਕਿੱਦਾਂ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਜਦੋਂ ਇਲੈਕਸ਼ਨ ਕਮਿਸ਼ਨ ਡੇਟ ਅਨਾਉਂਸ ਕਰ ਦਿੰਦਾ ਵਾ ਇਲੈਕਸ਼ਨ ਦੀ, ਤੇ ਜਿਹੜੀ ਭਾਰਤ ਇਲੈਕਟ੍ਰੋਨਿਕ ਲਿਮਟਿਡ ਆ, ਉਹ ਮਸ਼ੀਨਾਂ ਯਾਨੀ ਕਿ ਸਾਰੇ ਇੰਡੀਆ 'ਚ ਡਿਸਟ੍ਰੀਬਿਊਟ ਕਰ ਦਿੰਦੀ ਆ। ਤੇ ਜਿਹੜੀਆਂ ਮਸ਼ੀਨਾਂ ਵਾ, ਉਹ ਜਾਂਦੀਆਂ ਵਾ ਜ਼ਿਲ੍ਹੇ ਦੇ ਸਟਰੋਂਗ ਰੂਮ ਵਿੱਚ। ਜਿਹੜਾ ਸਟਰੋਂਗ ਰੂਮ ਹੁੰਦਾ ਕਿਸੇ ਵੀ ਡਿਸਟ੍ਰਿਕਟ ਦਾ, ਉਹ ਬਹੁਤ ਜ਼ਿਆਦਾ ਸਿਕਿਉਰ ਹੁੰਦਾ ਵਾ। ਉਹਦੇ ਬਾਹਰ ਸਿਕਿਉਰਿਟੀ ਫੋਰਸ ਲੱਗੀ ਹੁੰਦੀ, ਆਰਮੀ ਲੱਗੀ ਹੁੰਦੀ ਆ, ਤੇ ਅੰਦਰ ਲਾਈਵ ਰਿਕਾਰਡਿੰਗ ਚੱਲਦੀ ਹੁੰਦੀ, ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ। ਤੇ ਜਦੋਂ ਸਟਰੋਂਗ ਰੂਮ ਵਿੱਚ ਮਸ਼ੀਨਾਂ ਰੱਖਦੇ ਆ, ਉਹ ਇਦਾਂ ਨਹੀਂ ਰੱਖ ਦਿੰਦੇ ਜਾ ਕੇ ਅਫਸਰ ਵੀ ਮਸ਼ੀਨ ਲਿਆਂਦੀ ਅੰਦਰ ਰੱਖਤੀ। ਉਹਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਸੱਦਿਆ ਜਾਂਦਾ ਵਾ, ਉਹਨਾਂ ਨੂੰ ਯਾਨੀ ਕਿ ਚੈੱਕ ਕਰਾ ਕੇ ਕੋਈ ਇਤਰਾਜ਼ ਕਰ ਸਕਦੇ ਆ ਜੇ ਕਰਨਾ ਹੋਵੇ। ਉਹਨਾਂ ਦੇ ਸਾਹਮਣੇ ਮਸ਼ੀਨ ਰੱਖੀ ਜਾਂਦੀ ਸਟਰੋਂਗ ਰੂਮ 'ਚ। ਤੇ ਜਦੋਂ ਸਟਰੋਂਗ ਰੂਮ ਦਾ ਇੱਕ ਵਾਰ ਦਰਵਾਜ਼ਾ ਲੱਗ ਜਾਵੇ, ਫੇਰ ਇਹਨੂੰ ਕੋਈ ਖੋਲ ਨਹੀਂ ਸਕਦਾ। ਕਿਸੇ ਦੇ ਕੋਲ ਪਾਵਰ ਨਹੀਂ ਹੁੰਦੀ ਕਿਸੇ ਵੀ ਵੱਡੇ ਲੀਡਰ ਤੋਂ ਜਾਂ ਆਫੀਸਰ ਕੋਲ ਕਿ ਸਟਰੋਂਗ ਰੂਮ ਖੋਲ ਨਹੀਂ ਸਕਦੇ ਉਹਨੂੰ। ਤੇ ਜਿਹੜੀ ਲਾਈਵ ਰਿਕਾਰਡਿੰਗ ਚੱਲਦੀ ਆ, ਉਹਨੂੰ ਕਿਸੇ ਵੀ ਵਕਤ ਤੇ ਕੋਈ ਵੀ ਲੀਡਰ ਆ ਕੇ ਚੈੱਕ ਕਰ ਸਕਦਾ ਕਿਸੇ ਪੋਲੀਟੀਕਲ ਪਾਰਟੀ ਦਾ। ਤੇ ਦੂਜੀ ਗੱਲ ਇਹ ਆ ਵੀ ਕਿ ਇਹ ਕਿਹੜੇ ਬੂਥ ਤੇ ਕਿਹੜੀ ਮਸ਼ੀਨ ਜਾਣੀ ਆ, ਇਹ ਸੈੱਟ ਕਿੱਦਾਂ ਹੁੰਦੀ ਆ। ਇਹਦੇ ਵਿੱਚ ਮਸ਼ੀਨ 'ਚ ਸਿਸਟਮ ਲੱਗਾ ਹੋਇਆ ਵਾ E V M ਰੈਂਡਮਾਈਜੇਸ਼ਨ। ਉਹ ਮਸ਼ੀਨ ਆਪਣੇ ਆਪ ਸਿਲੈਕਟ ਕਰ ਲੈਂਦੀ ਆ ਵੀ ਇਹ ਜਿਹੜਾ ਸੀਰੀਅਲ ਨੰਬਰ ਆ ਇਸ ਬੂਥ ਤੇ ਜਾਣਾ ਵਾ, ਇਹ ਸੀਰੀਅਲ ਨੰਬਰ ਇਸ ਬੂਥ ਤੇ ਜਾਣਾ ਵਾ। ਸੋ ਕੋਈ ਵੀ ਬੰਦਾ ਇਹ ਸਿਲੈਕਟ ਨਹੀਂ ਕਰਦਾ ਕਿ ਕਿਹੜੀ ਮਸ਼ੀਨ ਕਿਹੜੇ ਬੂਥ ਵਿੱਚ ਜਾਣੀ ਆ। ਦੋਸਤੋ, ਜਦੋਂ ਵੋਟਾਂ ਦਾ ਦਿਨ ਨੇੜੇ ਆ ਨੇੜੇ ਆ ਜਾਂਦਾ ਵਾ ਤੇ ਉਦੋਂ ਇਹ ਜਿੱਦਾਂ ਸ਼ਾਹਕੋਟ VOTING ਹੋਣੀ ਆ, ਪਹਿਲਾਂ ਜਲੰਧਰ ਦੇ ਸਟਰੋਂਗ ਰੂਮ 'ਚ ਮਸ਼ੀਨ ਪਈ ਹੋਊਗੀ, ਫਿਰ ਉਹ ਮਸ਼ੀਨ ਜਿਹੜੀ ਆ ਉਹ ਹਲਕੇ 'ਚ ਪਹੁੰਚਦੀ ਆ, ਜਿੱਦਾਂ ਸ਼ਾਹਕੋਟ ਸਟਰੋਂਗ ਰੂਮ 'ਚ ਪਹੁੰਚ ਜਾਂਦੀ ਆ ਵੋਟਾਂ ਦੇ ਨੇੜੇ। ਤੇ ਉਹ ਵੀ ਸੇਮ ਪ੍ਰੋਸੈਸ ਦੁਹਰਾਇਆ ਜਾਂਦਾ ਵਾ, ਜਿੱਦਾਂ ਜਲੰਧਰ ਆਈ ਸੀ ਮਸ਼ੀਨ ਸਟਰੋਂਗ ਰੂਮ 'ਚ, ਉਦਾਂ ਹੀ ਪੂਰੀ ਸਿਕਿਉਰਿਟੀ ਨਾਲ, ਪੂਰੇ ਲਾਈਵ ਕੈਮਰੇ ਨਾਲ ਉਹ ਸ਼ਾਹਕੋਟ ਸਟਰੋਂਗ ਰੂਮ 'ਚ ਜਾਣੀ ਆ। ਤੇ ਵੋਟਾਂ ਵਾਲੇ ਦਿਨ ਜਾਂ ਵੋਟਾਂ ਦੇਣ ਤੋਂ ਇੱਕ ਦਿਨ ਪਹਿਲਾਂ ਪੂਰੀ ਯਾਨੀ ਕਿ ਪੰਜਾਬ ਪੁਲਿਸ ਦੀ ਸੁਰੱਖਿਆ ਨਾਲ ਮਸ਼ੀਨ ਬੂਥ ਵਿੱਚ ਪਹੁੰਚਣੀ ਆ। ਸੋ ਹਰੇਕ ਮਸ਼ੀਨ ਦਾ ਇੱਕ ਨੰਬਰ ਹੁੰਦਾ, ਯੂਨੀਕ ਆਈਡੀ ਨੰਬਰ। ਜਿਹੜੀ ਮਸ਼ੀਨ ਉਹ ਫਿਰ ਮੈਚ ਕਰਦੇ ਆ, ਆ ਕੇ ਅਫਸਰ ਮੈਚ ਕਰਦੇ ਆ ਵੀ ਜਿਹੜੀ ਮਸ਼ੀਨ ਜਲੰਧਰੋਂ ਤੁਰੀ ਸੀ ਇਸ ਬੂਥ ਲਈ, ਉਹੀ ਮਸ਼ੀਨ ਪਹੁੰਚੀ, ਕਿਤੇ ਹੋਰ ਤਾਂ ਨਹੀਂ ਪਹੁੰਚ ਗਈ। ਤੇ ਕੋਈ ਵੀ ਪੋਲੀਟੀਕਲ ਪਾਰਟੀ ਜਾਂ ਲੀਡਰ ਬੰਦਾ ਵਾ ਕਿਸੇ ਦਾ ਵੀ, ਉਹ ਵੀ ਚੈੱਕ ਕਰ ਸਕਦਾ ਵਾ ਕਿ ਮਸ਼ੀਨ ਉਹੀ ਆ, ਕਿਤੇ ਕਿਸੇ ਨੇ ਬਦਲ ਤਾਂ ਨਹੀਂ ਦਿੱਤੀ। ਸੋ ਇਹ ਪ੍ਰੋਸੈਸ ਜਿਹੜਾ ਬਹੁਤ ਕੰਪਲਿਕੇਟਡ ਹੁੰਦਾ ਆ, ਇਹ ਜਿੱਦਾਂ ਆਪਾਂ ਨੂੰ ਵੇਖਣ 'ਚ ਲੱਗਦਾ ਇਦਾਂ ਨਹੀਂ ਹੁੰਦਾ, ਇਹ ਕੋਈ ਵੀ ਸੌਖਾ ਕੰਮ ਨਹੀਂ ਹੁੰਦਾ ਇਹ। ਸੋ ਦੋਸਤੋ, ਜਿਹੜਾ ਇਲੈਕਸ਼ਨ ਪ੍ਰੋਸੈਸ ਹੁੰਦਾ ਵਾ, ਇਹਦੇ ਵਿੱਚ ਪੋਲੀਟੀਕਲ ਪਾਰਟੀ ਦੇ ਬੰਦੇ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੇ ਆ, ਕਿਉਂਕਿ ਉਹ ਜਦੋਂ VOTING ਹੁੰਦੀ ਆ, ਉਹ ਹਰੇਕ ਬੂਥ ਵਿੱਚ ਹਰੇਕ ਪਾਰਟੀ ਦਾ ਬੰਦਾ ਲਗਭਗ ਬੈਠਾ ਹੁੰਦਾ ਵਾ। ਮੈਂ ਵੀ ਇੱਕ ਵਾਰ ਬੈਠਾ ਹੋਇਆ ਵਾਂ। ਤੇ ਉਹਦੇ ਵਿੱਚ ਉਹ ਸਾਰਾ ਰਿਕਾਰਡ ਰੱਖਦੇ ਆ ਵੀ ਕਿਹੜਾ ਬੰਦਾ ਵੋਟ ਪਾ ਗਿਆ ਤੇ ਕਿਹਨੇ ਪਾਉਣੀ ਆ। ਇਹ ਬਹੁਤ ਯਾਨੀ ਕਿ ਰੇਅਰ ਹੁੰਦਾ ਵਾ ਵੀ ਕੋਈ ਕਿਸੇ ਦੀ ਵੋਟ ਪਾ ਜਾਵੇ, ਬਹੁਤ ਰੇਅਰ ਹੁੰਦਾ ਵਾ, ਇਦਾਂ ਹੋਣ ਨਹੀਂ ਦਿੰਦੇ। ਜੇ ਕਿਸੇ ਨੂੰ ਸ਼ੰਕਾ ਵਾ ਤਾਂ ਇਹ ਇੱਕ ਵਾਰ ਜਾ ਕੇ ਵੇਖ ਲਵੇ, ਉੱਥੇ ਧੱਕੇ ਬਹੁਤ ਵੱਜਦੇ ਬਾਅਦ 'ਚ। ਤੇ ਉਸ ਤੋਂ ਬਾਅਦ ਜਦੋਂ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੁੰਦਾ ਵਾ ਤੇ ਪਹਿਲਾਂ ਡੰਮੀ ਵੋਟਾਂ ਪਵਾਈਆਂ ਜਾਂਦੀਆਂ ਵਾ। ਮੈਂ ਇੱਕ ਵਾਰ ਪਾਰਟ ਲਿਆ ਹੋਇਆ ਇਸ ਚੀਜ਼ ਦੇ ਵਿੱਚ ਕਿ ਪਹਿਲਾਂ ਮਸ਼ੀਨ ਤੇ ਵੋਟਾਂ ਪਾਈਆਂ ਜਾਂਦੀਆਂ ਵਾ ਹਰੇਕ ਕੈਂਡੀਡੇਟ ਨੂੰ ਇੱਕ ਇੱਕ ਦੋ ਦੋ, ਫਿਰ ਰਿਜ਼ਲਟ ਚੈੱਕ ਕੀਤਾ ਜਾਂਦਾ ਉਹਦਾ ਕਿ ਰਿਜ਼ਲਟ ਮਸ਼ੀਨ ਦਾ ਸਹੀ ਆਉਂਦਾ ਵਾ।
ਜਦੋਂ ਸਾਰੇ ਸੈਟੀਸਫਾਈ ਹੁੰਦੇ ਆ, ਸਾਰੇ ਬੂਥ ਏਜੰਟ ਸੈਟੀਸਫਾਈ ਹੁੰਦੇ, ਉਹਨਾਂ ਦੇ ਸਾਈਨ ਹੁੰਦੇ ਆ, ਤੇ ਫੇਰ ਜਾ ਕੇ ਸਾਈਨ ਜਦੋਂ ਹੁੰਦੇ ਆ, ਅਫਸਰਾਂ ਦੇ ਸਾਈਨ ਹੁੰਦੇ ਆ, ਫੇਰ ਜਾ ਕੇ VOTING ਦਾ ਪ੍ਰੋਸੈਸ ਸ਼ੁਰੂ ਹੁੰਦਾ ਆ। ਸੋ ਮਸ਼ ਜਿਹੜੀ ਮਸ਼ੀਨ ਆ, ਉਹਦੇ ਵਿੱਚ ਗੜਬੜ ਕਰਨ ਦਾ ਇੱਕ ਤਰੀਕਾ ਇਹ ਹੈਗਾ ਵਾ ਕਿ ਜਦੋਂ ਸਟਰੋਂਗ ਰੂਮ 'ਚ ਪਈਆਂ ਹੁੰਦੀਆਂ ਵਾ, ਉਦੋਂ ਕੋਈ ਬੰਦਾ ਜਾਵੇ, ਆਰਮੀ ਨਾਲ ਲੜੇ ਜਾ ਕੇ, ਪੁਲਿਸ ਨਾਲ ਲੜੇ ਤੇ ਅੰਦਰ ਕੈਮਰੇ ਭੰਨ ਕੇ ਚ ਪ੍ਰੋਗਰਾਮਿੰਗ ਚੇਂਜ ਕਰ ਦੇਵੇ ਉਹਦੀ, ਤੇ ਉਹ ਵੀ ਕਾਰਗਰ ਨਹੀਂਗਾ। ਪਰ ਉਹ ਚੇਂਜ ਕਰੂਗਾ ਕਿੱਦਾਂ? ਕਿਉਂਕਿ ਜਿਹੜੀ ਮਸ਼ੀਨ ਦਾ ਸੀਰੀਅਲ ਨੰਬਰ ਆ, ਉਹ ਕਿਹੜੇ ਬੂਥ 'ਚ ਜਾਣੀ ਆ, ਉਹ ਹਜੇ ਕਿਸੇ ਨੂੰ ਪਤਾ ਨਹੀਂ ਹੁੰਦਾ, ਵੋਟਾਂ ਵਾਲੇ ਦਿਨ ਪਤਾ ਲੱਗਦਾ ਜਾ ਕੇ। ਪਰ ਇਹ ਜਿਹੜਾ ਤਰੀਕਾ ਇਹ ਵੀ ਕਾਮਯਾਬ ਨਹੀਂਗਾ। ਉਹਨੂੰ ਪਤਾ ਕਿੱਦਾਂ ਲੱਗੂਗਾ ਵੀ ਕਿਹੜੀ ਮਸ਼ੀਨ ਕਿਹੜੇ ਬੂਥ 'ਚ ਜਾਣੀ ਆ ਤੇ ਕਿੰਨੀਆਂ ਵੋਟਾਂ ਵਾ, ਕਿੰਨੀਆਂ 'ਚ ਗੜਬੜ ਕਰਨੀ ਆ? ਸੋ ਇਹ ਜਿਹੜਾ ਤਰੀਕਾ ਵਾ ਵੀ ਕਾਰਗਰ ਨਹੀਂ ਹੈਗਾ। ਦੋਸਤੋ, ਕਈ ਬੰਦੇ ਯਾਨੀ ਕਿ ਇਸ ਗੱਲ ਦਾ ਵੀ ਰੌਲਾ ਪਾ ਲੈਂਦੇ ਆ ਕਿ ਜਦੋਂ ਇਹ VOTING ਖਤਮ ਹੁੰਦੀ ਆ, ਉਸ ਤੋਂ ਬਾਅਦ ਉਹਦੇ ਵਿੱਚ ਵੋਟਾਂ ਪਾ ਦਿੱਤੀਆਂ ਜਾਂਦੀਆਂ, ਮਸ਼ੀਨ ਵਿੱਚ ਐਡ ਕਰ ਦਿੱਤੀਆਂ ਜਾਂਦੀਆਂ ਵਾ, ਧੋਖਾਧੜੀ ਹੋ ਜਾਂਦੀ ਆ। ਪਰ ਜਦੋਂ ਵੋਟਾਂ ਕੰਪਲੀਟ ਹੁੰਦੀਆਂ ਵਾ, ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੁੰਦਾ ਵਾ, ਉਹ ਸਾਰੇ ਬੂਥ ਏਜੰਟਾਂ ਨੂੰ ਪਹਿਲਾਂ ਸੱਦਦਾ ਵਾ ਆਪਣੇ ਕੋਲ ਤੇ ਉਹਨਾਂ ਦੀ ਹਾਜ਼ਰੀ ਵਿੱਚ ਹੀ ਮਸ਼ੀਨ ਸੀਲ ਕੀਤੀ ਜਾਂਦੀ ਆ। ਤੇ ਜਿੰਨੀਆਂ ਵੋਟਾਂ ਕਾਊਂਟ ਹੁੰਦੀਆਂ ਵਾ, ਬੂਥ ਏਜੰਟ ਨੋਟ ਕਰ ਲੈਂਦੇ ਆ ਵੀ ਇੰਨੀਆਂ ਵੋਟਾਂ ਕਾਊਂਟ ਹੋ ਗਈਆਂ ਵਾ। ਰਿਜ਼ਲਟ ਵਿੱਚ ਬਾਅਦ 'ਚ ਉਨੀਆਂ ਵੋਟਾਂ ਹੀ ਯਾਨੀ ਕਿ ਇਹ ਨਿਕਲਦੀਆਂ ਹੁੰਦੀਆਂ ਵਾ, ਪਤਾ ਲੱਗ ਜਾਂਦਾ ਵਾ ਜੇ ਕੋਈ ਵੱਧ ਵੋਟ ਐਡ ਕਰੇ। ਜਦ ਕਿ ਨਾਲੇ ਮਸ਼ੀਨ ਵੀ ਉਹਨਾਂ ਦੀ ਹਾਜ਼ਰੀ ਵਿੱਚ ਸੀਲ ਕੀਤੀ ਜਾਂਦੀ ਆ। ਤੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਜਦੋਂ VOTING ਸ਼ੁਰੂ ਕਰਾਉਂਦਾ ਵਾ ਨਾ, ਉਹ ਸਟਾਰਟ ਬਟਨ ਨੱਪਦਾ ਵਾ, ਉਦੋਂ ਟਾਈਮ ਨੋਟ ਕਰਨ ਲੱਗ ਪੈਂਦੇ ਆ। ਤੇ ਜਦੋਂ ਬੰਦ ਹੁੰਦੀ ਮਸ਼ੀਨ, ਉਦੋਂ ਉਦੋਂ ਵੀ ਟਾਈਮ ਨੋਟ ਕੀਤਾ ਜਾ- ਜਾਂਦਾ, ਮਸ਼ੀਨ ਟਾਈਮ ਨੋਟ ਕਰ ਲੈਂਦੀ ਆ। ਤੇ ਕੋਈ ਵੀ ਬੰਦਾ ਮਸ਼ੀਨ ਨੂੰ ਖੋਲ੍ਹ ਕੇ, ਖੋਲ੍ਹਣਾ ਤਾਂ ਪੋਸੀਬਲ ਹੈ ਹੀ ਨਹੀਂਗਾ, ਕਿਉਂਕਿ ਆਪਾਂ ਨੂੰ ਪਤਾ ਸਿਕਿਉਰਿਟੀ ਨਹੀਂ ਹੁੰਦੀ ਆ। ਮੰਨ ਲਓ ਜੇ ਖੋਲ੍ਹ ਕੇ ਉਹ 'ਚ ਛੇੜਖਾਨੀ ਕਰੂਗਾ ਵੀ ਉਹਦਾ ਟਾਈਮ ਵੱਧ ਜਾਣਾ ਵਾ ਤੇ ਉਹਦੀ ਚੋਰੀ ਫੜੀ ਜਾਣੀ ਆ। ਉਸੇ ਵੇਲੇ ਸਾਰਾ ਪ੍ਰੋਸੈਸ ਯਾਨੀ ਕਿ ਬੰਦ ਹੋ ਜਾਣਾ ਵਾ। ਤੇ ਇੱਕ ਵਾਰ ਕਿਸੇ ਬੰਦੇ ਨੇ ਆਪਣੇ ਹੌਟਸਪੌਟ ਦਾ ਨਾਂ ਰੱਖ ਲਿਆ ਸੀ E V M machine, ਉਹ ਲੋਕਾਂ ਦੇ ਵਾਈਫਾਈ ਨਾਲ ਕਨੈਕਟ ਹੋ ਗਈ। ਤੇ ਜਦੋਂ ਵਾਈਫਾਈ ਨਾਲ ਕਨੈਕਟ ਹੋਈ, ਲੋਕਾਂ ਨੇ ਰੌਲਾ ਪਾ ਲਿਆ ਸਾਡੇ ਨਾਲ ਮਸ਼ੀਨ ਕਨੈਕਟ ਹੋ ਗਈ ਆ। ਤੇ ਉੱਥੇ ਜਾ ਕੇ VOTING ਬੰਦ ਕਰਾ ਕੇ ਰੱਖਤੀ ਉਸ ਬੰਦੇ ਨੇ। ਤਾਂ E V M ਮਸ਼ੀਨਾਂ ਨੂੰ ਲਿਆਂਦਾ ਜਾਂਦਾ ਵਾ ਲੈ ਕੇ ਵੀ, ਜਦੋਂ ਵੋਟਾਂ ਪੈਣ ਤੋਂ ਬਾਅਦ ਸੇਮ ਪ੍ਰੋਸੈਸ ਨਾਲ ਲੈ ਕੇ ਜਾਇਆ ਜਾਂਦਾ ਸਿਕਿਉਰਿਟੀ ਦੇ ਨਾਲ, ਤੇ ਇਹਨਾਂ ਨੂੰ ਸਟਰੋਂਗ ਰੂਮ 'ਚ ਰੱਖਿਆ ਜਾਂਦਾ ਡਿਸਟ੍ਰਿਕਟ ਦੇ। ਉੱਥੇ ਯਾਨੀ ਕਿ ਸੇਮ ਗੱਲ ਤੁਹਾਨੂੰ ਪਤਾ ਹੀ ਆ ਕਿ ਸੀਸੀਟੀਵੀ ਕੈਮਰੇ ਚੌਵੀ ਘੰਟੇ ਰਿਕਾਰਡਿੰਗ ਹੁੰਦੀ ਆ, ਬਾਹਰ ਆਰਮੀ ਖੜੀ ਹੁੰਦੀ ਆ ਤੇ ਕੋਈ ਵੀ ਐਲਈਡੀ ਤੇ ਚੱਲਦੀ ਹੁੰਦੀ ਫੁਟੇਜ, ਕੋਈ ਵੀ ਲੀਡਰ ਆ ਕੇ, ਪੋਲੀਟੀਕਲ ਲੀਡਰ ਜਾਂ ਕੋਈ ਬੂਥ ਵਰਕਰ ਆ ਕੇ ਚੈੱਕ ਕਰ ਸਕਦਾ ਵਾ ਰਿਕਾਰਡਿੰਗ ਕਿਸੇ ਵੀ ਵੇਲੇ। ਤੇ ਜਦੋਂ ਇਹਦਾ ਰਿਜ਼ਲਟ ਦਾ ਦਿਨ ਆਉਂਦਾ ਵਾ, ਉਦੋਂ ਇਦਾਂ ਨਹੀਂ ਹੁੰਦਾ ਵੀ ਅਫਸਰ ਆਪੇ ਆ ਕੇ ਰਿਜ਼ਲਟ ਮਸ਼ੀਨ ਚੈੱਕ ਕਰਦੇ, ਰਿਜ਼ਲਟ ਕੱਢ ਕੇ ਦੱਸ ਦਿੰਦੇ ਆ। ਉਦੋਂ ਪਹਿਲਾਂ ਪੋਲੀਟੀਕਲ ਜਿਹੜੇ ਬੰਦੇ, ਪਾਰਟੀ ਦੇ ਬੰਦੇ, ਉਹਨਾਂ ਨੂੰ ਸੱਦਿਆ ਜਾਂਦਾ, ਉਹਨਾਂ ਦੇ ਸਾਹਮਣੇ ਸੀਲ ਖੋਲ੍ਹੀ ਜਾਂਦੀ ਮਸ਼ੀਨ ਦੀ। ਤੇ ਕੋਈ ਵੀ ਬੰਦਾ ਇਤਰਾਜ਼ ਕਰਦਾ ਵੀ ਜਾਂ ਸੀਲ ਵਿੱਚ ਕੋਈ ਵੀ ਗੜਬੜ ਹੋਵੇ, ਤਾਂ ਸਾਰਾ ਪ੍ਰੋਸੈਸ ਉੱਥੇ ਰੁਕ ਜਾਂਦਾ ਵਾ। ਫੇਰ ਜਾ ਕੇ ਵੋਟਾਂ ਮੈਚ ਕੀਤੀਆਂ ਜਾਂਦੀਆਂ ਵਾ ਕਿ ਕਿੰਨੀਆਂ ਵੋਟਾਂ ਪਈਆਂ ਸੀ ਤੇ ਮਸ਼ੀਨ 'ਚ ਕਿੰਨੀਆਂ ਵੋਟਾਂ ਵਾ, ਕਾਗਜ਼ ਮੈਚ ਕੀਤਾ ਜਾਂਦਾ। ਕੋਈ ਵੀ ਮਿਸਮੈਚ ਹੋਇਆ, ਉੱਥੇ ਹੀ ਸਾਰਾ ਪ੍ਰੋਸੈਸ ਜਿਹੜਾ ਵਾ ਉਹ ਰੁਕ ਜਾਂਦਾ ਵਾ। ਉਸ ਤੋਂ ਬਾਅਦ ਜਿਹੜਾ ਅਫਸਰ ਹੁੰਦਾ ਵਾ, ਉਹ ਰਿਜ਼ਲਟ ਦਾ ਬਟਨ ਨੱਪਦਾ ਵਾ ਤੇ ਜਿਹੜਾ ਰਿਜ਼ਲਟ ਵਾ ਮਸ਼ੀਨ ਸ਼ੋਅ ਕਰਨ ਲੱਗ ਪੈਂਦੀ ਆ। ਤੇ ਨਾਲ ਜਿਹੜੀ ਵੀਵੀਪੈਟ ਲੱਗੀ ਹੁੰਦੀ, ਕੋਈ ਵੀ ਬੰਦਾ ਇਤਰਾਜ਼ ਕਰ ਦੇਵੇ ਕਿ ਸਾਡੀ ਚ ਵੋਟਾਂ ਚੈੱਕ ਕਰਾਉਣੀਆਂ, ਹੁਣ ਮੰਨ ਲਓ ਬੀਜੇਪੀ ਦੀਆਂ ਸੌ ਵੋਟਾਂ ਨਿਕਲੀਆਂ ਮਸ਼ੀਨ ਵਿੱਚ, ਤਾਂ ਫਿਰ ਕੋਈ ਬੰਦਾ ਚੈੱਕ ਕਰਾਉਣਾ ਚਾਹੇ ਵੀਵੀਪੈਟ ਦੀਆਂ ਜਿਹੜੀਆਂ ਪਰਚੀਆਂ ਉਹ ਮੈਚ ਕਰਾ ਸਕਦਾ ਵਾ ਕਿਸੇ ਵੀ ਬੂਥ ਵਿੱਚ ਕਿ ਕੋਈ ਮਿਸਮੈਚ ਤੇ ਨਹੀਂ। ਕੋਈ ਵੀ ਤਰ੍ਹਾਂ ਦਾ ਮਿਸਮੈਚ ਜਿੱਥੇ ਹੁੰਦਾ ਵਾ, ਉੱਥੇ ਹੀ ਕੰਮ ਸਾਡਾ ਪ੍ਰੋਸੈਸ ਜਿਹੜਾ ਵਾ ਉਹ ਰੁਕ ਜਾਂਦਾ ਵਾ। ਕੋਈ ਵੀ ਪ੍ਰੋਸੈਸ ਗਾਂਹ ਨਹੀਂ ਵੱਧਦਾ, ਭਾਵੇਂ ਸ਼ੱਕ ਹੀ ਹੋਵੇ। ਇੰਡੀਆ ਵਿੱਚ ਇਹ ਸਿਸਟਮ ਇਦਾਂ ਚੱਲਦਾ ਵਾ ਵੀ ਜਦੋਂ ਕੋਈ ਰਿਜ਼ਲਟ ਆਉਂਦਾ ਵਾ ਕਿਸੇ ਵੀ ਇਲੈਕਸ਼ਨ ਦਾ, ਤੇ ਜਿਹੜੀ ਪਾਰਟੀ ਹਾਰਦੀ ਆ ਉਹ ਫਿਰ ਰੌਲਾ ਪਾ ਕੇ ਬਹਿ ਜਾਂਦੀ ਆ ਵੀ ਇਹਦੀ EVM ਮਸ਼ੀਨਾਂ ਵਿੱਚ ਗੜਬੜ ਹੋ ਗਈ ਆ। ਜਿੱਥੇ ਜਿੱਤੀ ਹੁੰਦੀ ਆ ਉੱਥੇ ਫਿਰ ਉਹਦਾ ਨਾਂ ਨਹੀਂ ਲੈਂਦੇ, ਜਿੱਥੇ ਹਾਰ ਜਾਂਦੇ ਆ ਉੱਥੇ ਨਾਂ ਲੈ ਲੈਂਦੇ ਵੀ ਫਲਾਣੇ ਜਗ੍ਹਾ ਆਪਣੇ EVM machine ਜਿਹੜੀ ਆ ਕਿੱਥੇ ਗੜਬੜ ਹੋਈ ਆ। ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦਾ ਰਿਜ਼ਲਟ ਆਇਆ ਸੀ, ਯੂਪੀ ਵਿੱਚ ਬੀਜੇਪੀ ਬਣ ਗਈ ਸੀ, ਪੰਜਾਬ 'ਚ ਕਾਂਗਰਸ ਬਣ ਗਈ ਸੀ। ਤੇ ਕਾਂਗਰਸ ਵਾਲਿਆਂ ਨੇ ਯੂਪੀ 'ਚ ਰੌਲਾ ਪਾ ਲਿਆ ਵੀ ਮਸ਼ੀਨਾਂ ਖਰਾਬ ਆ, ਤੇ ਪੰਜਾਬ ਦਾ ਉਹਨਾਂ ਨੇ ਨਾਂ ਹੀ ਨਹੀਂ ਲਿਆ ਉੱਥੇ, ਕਿਉਂਕਿ ਜਿੱਥੇ ਜਿਹੜਾ ਬੰਦਾ ਜਿੱਥੇ ਸਰਕਾਰ ਬਣਦੀ ਆ ਉੱਥੇ ਮਸ਼ੀਨਾਂ ਚੰਗੀਆਂ ਹੁੰਦੀਆਂ ਤੇ ਚੁੱਪ ਕਰ ਜਾਂਦੇ ਆ। ਜਿੱਥੇ ਕੋਈ ਪਾਰਟੀ ਹਾਰਦੀ ਆ ਫਿਰ ਉਹ ਰੌਲਾ ਉਹਨੇ ਪਾਉਣਾ ਹੀ ਹੁੰਦਾ ਵਾ, ਥੋੜਾ ਜਿਹਾ ਵੀ ਹੌਸਲਾ ਜਿਹਾ ਦੇਣਾ ਹੀ ਹੁੰਦਾ ਆਪਣੇ ਵਰਕਰਾਂ ਨੂੰ। ਪਤਾ ਉਹਨਾਂ ਨੂੰ ਸਾਰਾ ਹੁੰਦਾ ਵਾ ਵੀ ਇਹ ਹਰੇ ਤਾਂ ਆਪਦੀਆਂ ਕਰਤੂਤਾਂ ਕਰਕੇ ਹੀ ਆ। ਤੇ ਇੰਨੇ ਨਾਲ ਚਲੋ ਭਾਰ ਜਿਹਾ ਹੌਲਾ ਹੋ ਜਾਂਦਾ ਲੀਡਰਾਂ ਦੇ ਸਿਰੋਂ ਵੀ ਇਹ ਤੇ ਮਸ਼ੀਨਾਂ ਕਰਕੇ ਹਾਰ ਗਏ, ਅਸੀਂ ਤੇ ਕੰਮ ਬਹੁਤ ਕੀਤਾ ਸੀਗਾ। ਅਜੇ ਤੱਕ ਇੱਕ ਵੀ ਇਹੋ ਜਿਹੀ ਪਾਰਟੀ ਨਹੀਂ ਹੈ ਨੀ ਗੀ ਵੀ ਜਿਹਨੇ ਜਿੱਤ ਕੇ ਕਿਹਾ ਹੋਵੇ ਵੀ ਮਸ਼ੀਨਾਂ ਖਰਾਬ ਆ। ਜਿੱਤ ਕੇ ਕਿਸੇ ਵੀ ਪਾਰਟੀ ਨੇ ਅਜੇ ਤੱਕ ਕਿਹਾ ਨਹੀਂ, ਮਸ਼ੀਨਾਂ ਤੇ ਕੁਐਸਚਨ ਨਹੀਂ ਚੱਕਿਆ। ਸੋ ਜਿਹੜੀ ਪਾਰਟੀ ਹਾਰਦੀ ਆ ਉਹਨੇ ਯਾਨੀ ਕਿ ਫਿਰ ਰੌਲਾ ਪਾਉਣਾ ਹੀ ਹੁੰਦਾ ਵਾ, ਯਾਨੀ ਕਿ ਇੰਡੀਆ ਵਿੱਚ ਹੁਣ ਟ੍ਰੈਂਡ ਹੀ ਬਣ ਗਿਆ ਵਾ ਇਹ। ਸੋ ਦੋਸਤੋ, ਹੁਣ ਮੈਂ ਗੱਲ ਕਰਨ ਲੱਗਾ ਵਾਂ ਬਹੁਤ ਜਿਹੜਾ ਚਰਚਿਤ ਕੇਸ ਇੰਡੀਆ ਵਿੱਚ ਹੋਇਆ ਸੀ ਦੋ ਹਜ਼ਾਰ ਸਤਾਰਾਂ ਵਿੱਚ। ਇੱਕ ਆਮ ਪਾਰਟੀ ਦੇ ਐਮਐਲਏ ਨੇ ਦਿੱਲੀ ਦੀ ਅਸੈਂਬਲੀ ਵਿੱਚ ਮਸ਼ੀਨ ਲੈ ਕੇ ਆਂਦੀ EVM. EVM machine ਨਹੀਂ ਲਿਆਂਦੀ, ਉਹਨੇ ਕਾਪੀ ਲਿਆਂਦੀ ਮਸ਼ੀਨ ਦੀ, ਤੇ ਉਹਨੂੰ ਹੈਕ ਕਰਕੇ ਤੇ ਅਸੈਂਬਲੀ 'ਚ ਦਿਖਾਤਾ। ਸਾਰੇ ਸਾਰੇ ਇੰਡੀਆ ਨੇ ਇਹ ਚੀਜ਼ ਦੇਖੀ ਸੀਗੀ। ਤੇ ਇਹਦੇ ਵਿੱਚ ਕੁਐਸਚਨ ਇਹ ਉੱਠਦਾ ਵਾ ਕਿ ਜੇ ਉਹਨੇ ਹੈਕ ਕਰਨੀ ਸੀ, ਉਹ ਅਸਲੀ EVM machine ਨੂੰ ਹੈਕ ਕਰਦਾ। ਤੇ ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ ਜਿਹੜਾ H D F C bank ਆ ਜਾਂ S B I bank ਵਾ, ਉਹਦਾ ਐਪ ਹੈਕ ਹੋ ਸਕਦਾ ਵਾ, ਤੇ ਮੈਂ ਇਹ ਹੈਕ ਜਿਹੜਾ ਆਪਦਾ ਬਣਾਇਆ ਹੋਇਆ ਐਪ ਕਰਕੇ ਤੁਹਾਨੂੰ ਦਿਖਾ ਦੇਵਾਂ, ਤੇ ਉਹਨਾਂ ਥੋੜੀ ਇਹ ਚੀਜ਼ ਸਾਬਤ ਹੋਣੀ ਆ। ਇਹ ਚੀਜ਼ ਤਾਂ ਹੀ ਸਾਬਤ ਹੋਣੀ ਆ ਜੇ ਮੈਂ ਯਾਨੀ ਕਿ H D F C ਦਾ ਬੈਂਕ ਹੈਕ ਹੈਕ ਕਰਕੇ ਦਿਖਾਊਂਗਾ ਤੁਹਾਨੂੰ, ਤੇ ਉਹ ਚੀਜ਼ ਜਿਹੜੀ ਫੇਰ ਲੋਕਾਂ ਨੂੰ ਯਕੀਨ ਹੋਊਗਾ ਵੀ ਇਹ ਚੀਜ਼ ਹੈਕ ਹੋ ਸਕਦੀ ਆ। ਤੇ ਇਸ ਤੋਂ ਬਾਅਦ ਜਦੋਂ ਇਹ ਚੀਜ਼ ਨੂੰ ਦਿੱਲੀ ਦੀ ਅਸੈਂਬਲੀ ਨੇ ਕੀਤੀ, ਸਾਰੇ ਮੁਲਕ ਨੇ ਇਹ ਚੀਜ਼ ਨੂੰ ਵੇਖਿਆ ਸੀਗਾ। ਤੇ ਜਿਹੜੀ ਇਲੈਕਸ਼ਨ ਕਮਿਸ਼ਨ ਆ ਉਹਨੇ ਤਿੰਨ ਜੂਨ ਦੋ ਹਜ਼ਾਰ ਸਤਾਰਾਂ, ਡੇਟ ਨੋਟ ਕਰਿਓ, ਚੈੱਕ ਕਰ ਲਿਓ ਗੂਗਲ ਤੇ, ਤਿੰਨ ਜੂਨ ਦੋ ਹਜ਼ਾਰ ਸਤਾਰਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਦਿੱਲੀ ਦੇ ਵਿੱਚ ਆਪਣੇ ਆਫਿਸ ਵਿੱਚ EVM ਮਸ਼ੀਨਾਂ ਰੱਖੀਆਂ ਹੋਈਆਂ ਸੀ, ਤੇ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਇਲੈਕਸ਼ਨ ਕਮਿਸ਼ਨ ਨੇ ਕਿ ਤੁਸੀਂ ਆਓ। ਦਿਨ ਵੀ ਦਿੱਤੇ ਸੀ ਉਹਨਾਂ ਨੂੰ ਬਹੁਤ ਸਾਰੇ ਵੀ ਤੁਸੀਂ ਦੁਨੀਆ 'ਚ ਕੋਈ ਵੀ ਐਕਸਪਰਟ ਲੈ ਆਓ, ਦੁਨੀਆ 'ਚ ਕੋਈ ਵੀ ਐਕਸਪਰਟ ਲੈ ਆਓ, ਤੇ ਤੁਸੀਂ ਮਸ਼ੀਨ EVM machine ਨੂੰ ਹੈਕ ਕਰਕੇ ਦਿਖਾ ਦਿਓ। ਤਿੰਨ ਜੂਨ ਦੋ ਹਜ਼ਾਰ ਸਤਾਰਾਂ ਨੂੰ ਤਿੰਨ ਦਿਨ ਦਿੱਤੇ ਸੀ ਇਲੈਕਸ਼ਨ ਕਮਿਸ਼ਨ ਨੇ, ਤੇ ਕੋਈ ਵੀ ਪਾਰਟੀ ਦਾ ਮੈਂਬਰ ਜਿਹੜਾ ਵਾ ਉੱਥੇ ਉਹ ਨਹੀਂ ਆਇਆ ਕਿਸੇ ਵੀ ਐਕਸਪਰਟ ਨੂੰ ਲੈ ਕੇ ਹੈਕ ਕਰਨ ਦੀ ਕੋਸ਼ਿਸ਼ ਕਰਨ ਲਈ, ਚੈੱਕ ਕਰਨ ਲਈ, ਕਿਉਂਕਿ ਅੰਦਰ ਇਹਨਾਂ ਸਾਰੇ ਲੀਡਰਾਂ ਨੂੰ ਪਤਾ ਵਾ ਕਿ ਜਿਹੜੀ EVM hack ਨਹੀਂ ਹੁੰਦੀ, ਕਿਉਂਕਿ ਇਹ EVM ਦੇ ਸਿਰ ਤੇ ਇਹ ਵੀ ਕਈ ਵਾਰ ਜਿੱਤੇ ਹੋਏ ਆ। ਤੇ ਦੂਜੀ ਗੱਲ ਇਹ ਤਾਂ ਨਹੀਂ ਗਏ ਵੀ ਜੇ ਕਿਸੇ ਬੰਦੇ ਨੂੰ ਅਸੀਂ ਲੈ ਗਏ ਆ ਮਸ਼ੀਨ ਐਕਸਪਰਟ ਨੂੰ ਹੈਕ ਕਰਨ ਦੀ, ਤੇ ਮਸ਼ੀਨ ਹੈਕ ਹੋਣੀ ਨਹੀਂ ਗੀ, ਇਹਨਾਂ ਨੂੰ ਸ਼ੱਕ ਵਾ, ਪਤਾ ਹੀ ਹੈ, ਪਤਾ ਹੀ ਆ ਇਹਨਾਂ ਨੂੰ। ਤੇ ਮੁੜ ਕੇ ਲੋਕਾਂ 'ਚ ਬੇਇੱਜ਼ਤੀ ਬਹੁਤ ਹੋਣੀ, ਜਿਹੜੀਆਂ ਵੋਟਾਂ ਪੈਂਦੀਆਂ ਵਾ ਉਹ ਵੀ ਨਹੀਂ ਪੈਣੀਆਂ ਮੁੜ ਕੇ।
ਸੋ ਜੇ ਕੋਈ ਵੀ ਬੰਦਾ ਤੁਹਾਨੂੰ ਇਹ ਚੀਜ਼ ਕਵੇ ਕਿ ਜਿਹੜੀ EVM machine hack ਹੋ ਸਕਦੀ ਆ, ਤੁਸੀਂ ਉਹਨੂੰ ਇਸ ਚੀਜ਼ ਦਾ ਇਹੀ ਜਵਾਬ ਦੇਣਾ ਵਾ ਕਿ ਦਿੱਲੀ ਦੀ ਇਲੈਕਸ਼ਨ ਕਮਿਸ਼ਨ ਦੀ ਜਿੱਥੇ ਆਫਿਸ ਵਾ, ਉੱਥੇ ਜਾ ਕੇ EVM machine ਨੂੰ ਹੈਕ ਕਰਕੇ ਦਿਖਾ ਦਿਓ, ਕਿਉਂਕਿ ਸਾਰਾ ਦੇਸ਼ ਦੇਖੂਗਾ, ਤੁਸੀਂ ਦੇਸ਼ ਦੇ ਹੀਰੋ ਬਣ ਜਾਣਾ ਵਾ। ਹੈ ਤੇ ਗੱਲ ਚਲੋ ਇਹ ਚੰਗੀ ਆ ਵੀ ਬੰਦਾ ਹੀਰੋ ਬਣ ਜਾਊਗਾ, ਇਲੈਕਸ਼ਨ ਕਮਿਸ਼ਨ EVM machine ਨੂੰ ਹੈਕ ਕਰ ਦੂਗਾ। ਤੇ ਸੋ ਦੋਸਤੋ, ਕਈ ਬੰਦੇ ਇਹ ਦਲੀਲ ਦਿੰਦੇ ਆ ਕਿ ਜੇ ਬਾਹਰਲੇ ਮੁਲਕਾਂ ਵਿੱਚ EVM ਨਹੀਂ ਯੂਜ਼ ਹੁੰਦੀ ਤੇ ਇੰਡੀਆ ਵਿੱਚ ਕਾਹਤੇ ਆਪਾਂ ਯੂਜ਼ ਕਰਨ ਡਏ ਆ। ਸੋ ਦੋਸਤੋ, ਦੁਨੀਆ ਦੇ ਬਹੁਤ ਮੁਲਕਾਂ ਵਿੱਚ EVM use ਹੁੰਦੀ ਆ। ਹੁਣ ਮੈਨੂੰ ਐਗਜ਼ੈਕਟ ਫਿਗਰ ਮੈਨੂੰ ਯਾਦ ਨਹੀਂ ਗੇ, ਪਰ ਕਈ ਮੁਲਕ ਇਹੋ ਜਿਹੇ ਆ ਜਿੱਥੇ ਇੰਡੀਆ ਤੋਂ EVM ਮੰਗਾ ਕੇ ਆਪਣੀ VOTING ਕਰਾਉਂਦੇ ਆ, ਇਹੋ ਜਿਹੇ ਮੁਲਕ ਵੀ ਹੈਗੇ ਆ। ਤੇ ਰਹੀ ਗੱਲ ਇੰਡੀਆ ਦੀ, ਕੋਈ ਵੀ ਮੁਲਕ ਇਹੋ ਜਿਹਾ ਹੈ ਨਹੀਂਗਾ ਜਿਹਦੀ ਸੌ ਕਰੋੜ ਦੇ ਲਾਗੇ ਪਾਪੂਲੇਸ਼ਨ ਦੀ ਵੋਟ ਬਣੀ ਹੋਵੇ। ਤੇ ਸਿਰਫ ਚਾਈਨਾ ਦੀ ਆਬਾਦੀ ਇੰਡੀਆ ਤੋਂ ਵੱਧ ਆ, ਤੇ ਚਾਈਨਾ ਵਿੱਚ ਲੋਕਤੰਤਰ ਹੈ ਨਹੀਂ, ਉੱਥੇ ਵੋਟਾਂ ਨਹੀਂ ਪੈਂਦੀਆਂ। ਤੇ ਦੂਜੀ ਗੱਲ ਇਹ ਆ ਕਿ ਜਿਹੜਾ ਲੋਕਤੰਤਰ ਆ, ਇਹ 'ਚ ਕੁਐਸਚਨ ਕਰਨਾ ਬਹੁਤ ਜ਼ਰੂਰੀ ਆ। ਇੰਡੀਆ ਦੀ ਜਿਹੜੀ ਸੁਪਰੀਮ ਕੋਰਟ ਆ, ਉਹ 'ਚ ਵੀ ਕਈ ਬੰਦੇ ਨੇ ਰਿਟਾਂ ਪਾਈਆਂ ਹੋਈਆਂ ਵਾ, ਤੇ ਸੁਪਰੀਮ ਕੋਰਟ ਨੇ ਸਾਰੀਆਂ ਰਿਟਾਂ ਰਿਜੈਕਟ ਕੀਤੀਆਂ ਵਾ ਤੇ EVM ਦੀ ਤਾਰੀਫ ਕੀਤੀ ਆ ਸੁਪਰੀਮ ਕੋਰਟ ਨੇ ਵੀ। ਤੇ ਕਈ ਲੋਕ ਕੀ ਕਰਦੇ ਆ, Amazon ਤੋਂ ਚਿੱਪਾਂ ਜਿਹੀਆਂ ਮੰਗਾ ਲੈਂਦੇ ਆ, Amazon ਤੇ ਪਈਆਂ ਵਾ, ਤੇ ਉਹ ਵੀਡੀਓ ਬਣਾ ਲੈਂਦੇ, ਵਿਊ ਲੈਣ ਦੀ ਖਾਤਰ ਹੈਕ ਕਰਕੇ ਦਿਖਾ ਦਿੰਦੇ ਆ। ਜਿਹੜੀਆਂ ਕਨਸਪੀਰੇਸੀ ਥਿਊਰੀਆਂ ਹੁੰਦੀਆਂ ਵਾ, ਇਹ ਜ਼ਿਆਦਾ ਛੇਤੀ ਫੈਲਦੀਆਂ ਵਾ। ਕੋਈ ਆਪਾਂ ਗਲਤ ਗੱਲ ਜੇ ਬਣਾ ਦਈਏ ਨਾ, ਉਹ ਨੈਟ ਤੇ ਬਹੁਤ ਛੇਤੀ ਫੈਲਦੀ ਹੁੰਦੀ ਆ। ਤੇ ਬਾਕੀ ਗੱਲ ਇਹ ਆ ਕਿ ਕੁਐਸਚਨ ਕਰਨਾ ਬਹੁਤ ਜ਼ਰੂਰੀ ਆ ਲੋਕਤੰਤਰ ਵਿੱਚ। ਕੋਈ ਵੀ ਬੰਦਾ ਤੁਹਾਨੂੰ ਕੁਐਸਚਨ ਕਰਦਾ ਵਾ ਕਿ EVM hack ਹੋ ਸਕਦੀ ਆ, ਉਹਨੂੰ ਸਿਰਫ ਇਹੀ ਜਵਾਬ ਦੇਣਾ ਆ ਕਿ EVM election commission ਦੇ ਆਫਿਸ ਜਾਓ, ਉੱਥੇ ਹੈਕ ਕਰਕੇ ਦਿਖਾਓ, ਤੇ ਜਿਹੜਾ ਤੁਸੀਂ ਇਨਾਮ ਜਿੱਤੋ, ਇਲੈਕਸ਼ਨ ਕਮਿਸ਼ਨ ਨੇ ਇਨਾਮ ਵੀ ਰੱਖਿਆ ਹੋਇਆ ਵਾ ਇਸ ਚੀਜ਼ ਦਾ, ਤੁਸੀਂ ਲੋਕਾਂ ਦੇ ਹੀਰੋ ਬਣੋ। ਤੇ ਬਾਕੀ ਜੇ ਕੋਈ ਬੰਦਾ ਨਹੀਂ ਵੀ ਕਹਿੰਦਾ ਵੀ ਨਹੀਂ ਹੈਕ ਹੋ ਸਕਦੀ, ਉਹਨੂੰ ਵੀ ਕੁਐਸਚਨ ਕੁਐਸਚਨ ਜ਼ਰੂਰ ਕਰੋ, ਕਿਉਂਕਿ ਜਿਹੜਾ ਕੁਐਸਚਨ ਆ, ਇਹ ਚੰਗੇ ਲੋਕਤੰਤਰ ਦੀ ਨਿਸ਼ਾਨੀ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ ਇਸ ਮੁੱਦੇ ਤੇ। ਤੇ ਇੱਕ ਰਿਕੁਐਸਟ ਜ਼ਰੂਰ ਆ ਐਂਡ ਤੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thanks for watching.